ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੇ ਸੂਟ ਲੈ ਕੇ ਆਏ ਆ ਨਾ, ਬਹੁਤ ਪਿਆਰੇ ਲੈ ਕੇ ਆਏ ਆ ਤੇ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਲੈ ਕੇ ਆਏ ਆ। ਡਿਮਾਂਡ ਇਹ ਸੀਗੀ ਕਿਉਂਕਿ ਆਪਣੇ ਕੋਲ ਪਹਿਲਾਂ ਇਹਦੇ ਨਾਲ ਦੇ ਸੇਮ ਪੰਦਰਾਂ ਸੂਟ ਹੀ ਆਏ ਸੀਗੇ। ਹੁਣ ਵੀ ਆਪਣੇ ਕੋਲ ਇਹ ਆਏ ਤਾਂ ਫੇਰ ਪੰਦਰਾਂ ਸੀ, ਬਟ ਇੱਥੇ ਆਫਲਾਈਨ ਕਈ ਭੈਣਾਂ ਵੇਟ ਕਰ ਰਹੀਆਂ ਸੀ, ਤਾਂ ਉਹਨਾਂ ਵਿੱਚੋਂ ਇਹ ਡਬਲ ਡਬਲ ਪੀਸ ਆਪਾਂ ਮੰਗਵਾਏ ਸੀਗੇ ਤੇ ਹੁਣ ਮੈਂ ਗਿਆਰਾਂ ਸੂਟ ਲੈ ਕੇ ਆਈ ਹਾਂ। ਸਿਰਫ ਗਿਆਰਾਂ ਹੀ ਸੂਟ ਨੇ ਇਹ ਆਪਣੇ ਕੋਲ, ਕਿਉਂਕਿ ਪਿੱਛੋਂ ਹੀ ਸਟਾਕ ਨਹੀਂ ਮਿਲ ਰਿਹਾ ਹੈਗਾ। ਡਿਮਾਂਡ ਇਹ ਵਾਲੇ ਕੱਪੜੇ ਦੀ ਤੇ ਇਹ ਵਾਲੇ ਪ੍ਰਿੰਟਾਂ ਦੀ ਬਹੁਤ ਜ਼ਿਆਦਾ, ਕਿਉਂਕਿ ਚੀਜ਼ ਬਹੁਤ ਸੋਹਣੀ ਆਈ ਆ। ਵਿਸਕੋਸ ਕਾਟਨ ਮਸਲੀਨ ਦੀ ਸਾਰਾ ਸੂਟ ਆ ਇਹ, ਨਾਲ ਇਹਨਾਂ ਦੇ ਦੁਪੱਟੇ ਵੀ ਮਸਲੀਨ ਦੇ ਲੱਗੇ ਹੋਏ ਨੇ। ਸੋ ਪਹਿਲਾਂ ਆਪਾਂ ਪੰਦਰਾਂ ਸੂਟ ਪਿਛਲੇ ਵੀਕ ਹੀ ਲੈ ਕੇ ਆਏ ਸੀ, ਪਰ ਭੈਣਾਂ ਦੀ ਇੰਨੀ ਜ਼ਿਆਦਾ ਡਿਮਾਂਡ ਤੇ ਸਾਨੂੰ ਦੁਬਾਰਾ ਰਿਪੀਟ ਜੋ ਪ੍ਰਿੰਟ ਮਿਲੇ ਸੀ ਦੁਬਾਰਾ ਚੱਕ ਲਏ ਨੇ। ਗਿਆਰਾਂ ਹੀ ਸੂਟ ਨੇ। ਸੋ ਭੈਣ ਬਣ ਕੇ ਜਿਹੜੀਆਂ ਨਾਲ ਦੀ ਨਾਲ ਵੀਡੀਓ ਦੇ ਸਕਰੀਨਸ਼ਾਟ ਆ ਜਾਣਗੇ, ਸਿਰਫ ਉਹਨਾਂ ਨੂੰ ਇਹ ਵਾਲੇ ਸੂਟ ਮਿਲਣਗੇ ਜੀ, ਤੇ ਰਿਪੀਟ ਹੁਣ ਨਹੀਂ ਆਊਗੀ ਇਹਨਾਂ ਦੀ। ਹੁਣ ਜਿੰਨੇ ਰਿਪੀਟ ਤੇ ਸਾਨੂੰ ਪਿੱਛੋਂ ਸਟਾਕ ਮਿਲਿਆ, ਜਸਟ ਇੰਨਾ ਹੀ ਸਟਾਕ ਸੀਗਾ ਉਹਨਾਂ ਕੋਲੇ, ਇਸ ਤੋਂ ਬਾਅਦ ਉਹਨਾਂ ਕੋਲ ਸਟਾਕ ਹੈ ਨਹੀਂਗਾ। ਸੋ ਗਿਆਰਾਂ ਸੂਟ ਹੀ ਆ ਸਾਡੇ ਕੋਲ। ਸੋ ਭੈਣ ਬਣ ਕੇ ਜਿਨ੍ਹਾਂ ਦੇ ਨਾਲ ਦੀ ਨਾਲ ਪੇਮੈਂਟ ਕਰ ਲਓਗੇ ਤਾਂ ਨਾਲ ਦੀ ਨਾਲ, ਪਰ ਪੇਮੈਂਟ ਤੋਂ ਬਿਨਾਂ ਕਿਸੇ ਦੀ ਬੁਕਿੰਗ ਮੈਂ ਰੱਖਣੀ ਨਹੀਂ ਹੈਗੀ ਇਹਨਾਂ ਸੂਟਾਂ ਦੀ। ਜਦੋਂ ਨਾਲ ਦੀ ਨਾਲ ਪੇਮੈਂਟ ਹੋ ਜੂਗੀ, ਨਾਲ ਦੀ ਨਾਲ ਫਿਰ ਤੁਹਾਡੇ ਆਰਡਰ ਡਿਸਪੈਚ ਅਸੀਂ ਕਰ ਦਾਂਗੇ। ਨਾਲ ਦੀ ਨਾਲ ਆਪਣਾ ਐਡਰੈਸ ਸੈਂਡ ਕਰ ਦਿਆ ਕਰੋ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਆਪਣੀ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਲੈਕਸ਼ਨ ਕਿੱਦਾਂ ਦੀ ਲੱਗੀ। ਤੇ ਬਾਕੀ ਪੇਮੈਂਟ ਦਾ ਮੈਥਡ ਆਪਣਾ ਆਨਲਾਈਨ ਹੀ ਹੈ ਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਤੇ ਬਹੁਤ ਭੈਣਾਂ ਆਪਣੇ ਨਾਲ ਨਿਊ ਜੁੜ ਰਹੀਆਂ ਨੇ, ਤੇ ਜਿਨ੍ਹਾਂ ਨੂੰ ਮੇਨ ਇਹ ਹੈ ਕਿ ਅਸੀਂ ਕਿੱਥੋਂ ਬਿਲੋਂਗ ਕਰਦੇ ਹਾਂ। ਮੇਰਾ ਮੇਨ ਹੈਗਾ ਜੀ ਲੁਧਿਆਣਾ ਡਿਸਟ੍ਰਿਕਟ ਤੋਂ ਆ ਮੈਂ। ਲੁਧਿਆਣਾ ਪੱਖੋਵਾਲ ਰੋਡ ਤੇ, ਪੱਖੋਵਾਲ ਜਦੋਂ ਤੁਸੀਂ ਪਹੁੰਚਦੇ ਹੋ, ਪੱਖੋਵਾਲ ਤੋਂ ਇੱਕ ਕਿਲੋਮੀਟਰ ਦੀ ਦੂਰੀ ਤੇ ਭੈਣੀ ਅਰੋੜਾ ਪਿੰਡ ਆ ਜੀ। ਇੱਥੇ ਕਈ ਭੈਣੀਆਂ ਇਕੱਠੀਆਂ ਹੋ ਜਾਂਦੀਆਂ ਨੇ, ਪਰ ਉਹ ਰਾਏਕੋਟ ਸਾਈਡ ਕੰਨੀ ਨੂੰ ਚਲੀਆਂ ਜਾਂਦੀਆਂ ਨੇ। ਇਹ ਜਿਹੜੀ ਪੱਖੋਵਾਲ ਦੇ ਨਾਲ ਭੈਣੀ ਆ ਜਾਂਦੀ ਹੈ ਭੈਣੀ ਅਰੋੜਾ, ਉੱਥੋਂ ਅਸੀਂ ਬਿਲੋਂਗ ਕਰਦੇ ਆ। ਸੋ ਜਿਹੜੀਆਂ ਵੀ ਭੈਣਾਂ ਨੇ ਸ਼ਾਪ ਤੇ ਵਿਜ਼ਿਟ ਕਰਨਾ, ਐਨੀ ਟਾਈਮ ਤੁਸੀਂ ਕਰ ਸਕਦੇ ਹੋ, ਬਸ ਇੱਕ ਕਾਲ ਕਰਕੇ ਜ਼ਰੂਰ ਆਇਓ ਤਾਂ ਕਿ ਤੁਹਾਨੂੰ ਅਟੈਂਡ ਕਰ ਸਕੀਏ। ਕਈ ਵਾਰੀ ਕਿਸੇ ਅਰਜੈਂਟ ਬੇਸ ਤੇ ਸਾਨੂੰ ਕਿਤੇ ਜਾਣਾ ਪੈ ਜਾਵੇ, ਸ਼ਾਪ ਕਲੋਜ਼ ਹੋਵੇ ਤੇ ਤੁਹਾਡਾ ਗੇੜਾ ਲੱਗੇ, ਅਸੀਂ ਇਹ ਨਹੀਂ ਚਾਹੁੰਦੇ, ਠੀਕ ਹੈ ਜੀ। ਜਦੋਂ ਵੀ ਆਉਣਾ ਕਾਲ ਕਰਕੇ ਜ਼ਰੂਰ ਆਇਓ, ਠੀਕ ਹੈ। ਤੇ ਇਹ ਤੁਹਾਨੂੰ ਮੈਂ ਫੇਰ ਰਿਪੀਟ ਕਰ ਰਹੀ ਹਾਂ, ਗਿਆਰਾਂ ਪੀਸ ਨੇ। ਜਿਹੜੀਆਂ ਭੈਣਾਂ ਨਾਲ ਦੀ ਨਾਲ ਆਪਣੀ ਪੇਮੈਂਟ ਕਰਕੇ ਡਨ ਕਰ ਲੈਣਗੀਆਂ, ਇੱਕ ਪੀਸ ਲੈ ਲਓ, ਚਾਰ ਲੈ ਲਓ, ਚਾਹੇ ਇਕੱਠੇ ਗਿਆਰਾਂ ਚੱਕ ਲਓ, ਸਾਨੂੰ ਕੋਈ ਉਹ ਨਹੀਂ ਹੈਗਾ। ਪਰ ਨਾਲ ਦੀ ਨਾਲ ਜਿਨ੍ਹਾਂ ਦੀ ਪੇਮੈਂਟ ਆ ਜਾਊਗੀ ਤਾਂ ਤੁਸੀਂ ਆਪਣਾ ਆਰਡਰ ਬੁੱਕ ਕਰਵਾ ਲਓਗੇ, ਤੇ ਬਿਨਾਂ ਪੇਮੈਂਟ ਤੋਂ ਹੋਲਡ ਤੇ ਨਹੀਂ ਹੋਣਗੇ ਭੈਣ ਬਣ ਕੇ ਇਸ ਪੀਸ, ਕਿਉਂਕਿ ਇਹਨਾਂ ਦੀ ਡਿਮਾਂਡ ਹੀ ਬਹੁਤ ਜ਼ਿਆਦਾ ਵਾ।
ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਹੀ ਪ੍ਰਿੰਟ ਵਿਸਕੋਸ ਮਸਲੀਨ ਆ ਇਹ, ਕਾਟਨ ਮਸਲੀਨ। ਕੋਈ ਜੇ ਤੁਸੀਂ ਚਾਹੋ ਤਾਂ ਸ਼ਰਟ ਥੱਲੇ ਲਾਈਨਿੰਗ ਲਗਵਾ ਲਓ, ਨੀਚੇ ਬਾਟਮ ਨੀਚੇ ਨਾ ਲਗਵਾਓ, ਠੀਕ ਹੈ ਜੀ। ਬਾਕੀ ਜੇ ਤੁਸੀਂ ਨਹੀਂ ਚਾਹੁੰਦੇ ਵੀ ਨਹੀਂ ਇਹ ਲਗਵਾਉਣੀ ਤਾਂ ਨਾ ਲਗਵਾਓ, ਉਹ ਤੁਹਾਡੀ ਆਪਣੀ ਇੱਛਾ ਰਹੂਗੀ। ਬਟ ਬਿਲਕੁਲ ਹੀ ਸੌਫਟ ਵਾਲਾ, ਬਿਲਕੁਲ ਬਟਰ ਵਾਂਗੂ ਸੌਫਟ ਆ ਇਹ, ਜਿਹਨੂੰ ਆਪਾਂ ਬਟਰ ਕਾਟਨ ਵੀ ਕਹਿ ਦਿੰਦੇ ਆ। ਬਾਕੀ ਤੁਹਾਨੂੰ ਮੈਂ ਪ੍ਰਿੰਟਿੰਗ ਫੇਰ ਦਿਖਾ ਦਿੰਨੀ ਆ, ਸੇਮ ਚੀਜ਼ ਆਈ ਆ, ਪਿਓਰ ਮਸਲੀਨ ਕਾਟਨ ਆ ਜੀ, ਹੰਡਰਡ ਪਰਸੈਂਟ ਕਾਟਨ ਆ, ਠੀਕ ਹੈ ਜੀ। ਇੱਕ ਪਰਸੈਂਟ ਵੀ ਕੋਈ ਸਿੰਥੈਟਿਕ ਬੇਸ ਨਹੀਂ, ਕੋਈ ਸਕਿਨ ਤੇ ਲੜਨ ਵਾਲਾ ਬੇਸ ਨਹੀਂ ਹੈਗਾ, ਕੋਈ ਸ਼ਰਿੰਕਿੰਗ ਨਹੀਂ ਹੈਗੀ, ਕਿਸੇ ਤਰ੍ਹਾਂ ਦੀ ਕੋਈ ਵੀ ਮਤਲਬ ਕਿ ਕੰਪਲੇਨ ਨਹੀਂ, ਕੋਈ ਕਲਰਾਂ ਦੀ ਕੰਪਲੇਨ ਨਹੀਂ ਰਹੂਗੀ ਸੂਟਾਂ ਦੀ। ਆ ਲਓ, ਨਾਲ ਇਹਨਾਂ ਦੇ ਮਿਲਣਗੇ ਤੁਹਾਨੂੰ ਮਸਲੀਨ ਦੇ ਪ੍ਰਿੰਟਡ ਹੀ ਦੁਪੱਟੇ, ਠੀਕ ਹੈ ਜੀ। ਸਾਰਿਆਂ ਨਾਲ ਪ੍ਰਿੰਟਡ ਦੁਪੱਟੇ ਆਉਣਗੇ, ਬਹੁਤ ਪਿਆਰੇ ਪੂਰੇ ਖੁੱਲੇ ਡੁੱਲੇ ਦੁਪੱਟੇ ਨੇ, ਬਹੁਤ ਸੋਹਣਾ ਨਾਲ ਦੁਪੱਟਾ ਲੱਗਿਆ ਹੋਇਆ। ਨੰਬਰ ਰਹੂਗਾ ਇੱਕ, ਇੱਕ ਨੰਬਰ ਸੂਟ ਰਹੂਗਾ, ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ। ਨੈਕਸਟ ਕਲਰ ਦੇ ਵਿੱਚ ਇਹ ਥੋੜਾ ਜਿਹਾ ਮੂੰਗੀਆ ਟੋਨ ਦੇ ਉੱਪਰ ਆ, ਜਿਹੜਾ ਇਹ ਵਾਲਾ ਸੂਟ ਆ ਨਾ, ਇਹ ਥੋੜਾ ਜਿਹਾ ਮੂੰਗੀਆ ਟੋਨ ਦੇ ਉੱਪਰ ਆ। ਜਿਹੜਾ ਆਹ ਵਾਲਾ ਸੂਟ ਆ ਇਹ ਪ੍ਰੋਪਰ ਬਲੈਕ ਆ, ਜੈਡ ਬਲੈਕ ਜਿਹਨੂੰ ਆਪਾਂ ਕਹਿ ਦਿੰਨੇ ਆ, ਉਦਾਂ ਦੀ ਪ੍ਰਿੰਟਿੰਗ ਆ। ਆ ਲਓ ਜੀ, ਇਹ ਪ੍ਰੋਪਰ ਜੈਡ ਬਲੈਕ ਮਿਲੂਗਾ ਤੁਹਾਨੂੰ। ਇਹ ਵੀ ਪ੍ਰਿੰਟ ਬਹੁਤ ਪਿਆਰਾ, ਬਹੁਤ ਸੋਹਣਾ ਵਾ। ਸੋ ਤੁਸੀਂ ਫਟਾਫਟ ਸਕਰੀਨਸ਼ਾਟ ਲੈਣੇ ਨੇ, ਜਿਨ੍ਹਾਂ ਭੈਣਾਂ ਨੂੰ ਇਹ ਵਾਲੇ ਸੂਟ ਜਿਹੜੀਆਂ ਰਹਿ ਗਈਆਂ ਸੀ ਖਾਸ ਕਰਕੇ ਉਹਨਾਂ ਨੂੰ ਮੈਂ ਕਹਿ ਰਹੀ ਹਾਂ, ਕਿਉਂਕਿ ਉਹਨਾਂ ਨੂੰ ਇੰਨਾ ਜ਼ਿਆਦਾ ਕਹਿਣਾ ਪਿਆ ਸੋਲਡ ਆਊਟ ਸੋਲਡ ਆਊਟ। ਸਿਰਫ ਦੋ ਘੰਟਿਆਂ ਦੇ ਵਿੱਚ ਸਟਾਕ ਸਾਡਾ ਕਲੀਅਰ ਹੋ ਗਿਆ ਸੀ ਇਹ ਵਾਲਾ ਵੀ। ਦੋ ਘੰਟੇ ਵੀਡੀਓ ਪਈ ਨੂੰ ਹੋਏ ਨਹੀਂ ਸੀਗੇ ਜਾਨੂੰ ਸਾਰਾ ਸਟਾਕ ਕਲੀਅਰ ਸੀ, ਤੇ ਹੱਦ ਤੋਂ ਭੈਣਾਂ ਨੂੰ ਅਸੀਂ ਹੱਦ ਤੋਂ ਵੱਧ ਭੈਣਾਂ ਨੂੰ ਕਿਹਾ ਵੀ ਸਟਾਕ ਕਲੀਅਰ ਹੋ ਚੁੱਕਿਆ, ਸੋ ਨੈਕਸਟ ਵੀਕ ਮੰਗਾਵਾਂਗੇ। ਸੋ ਉਹ ਮੈਨੂੰ ਲੱਗਦਾ ਕਿ ਸਾਡੇ ਨਾਲ ਜੁੜੀਆਂ ਹੋਈਆਂ ਨੇ, ਨਿਊ ਭੈਣਾਂ ਬਹੁਤ ਸੀਗੀਆਂ ਜਿਹੜੀਆਂ ਸਾਡੇ ਨਾਲ ਜੁੜੀਆਂ ਉਹ ਵੀਡੀਓ ਰਾਹੀਂ, ਤੇ ਜਾਣੀ ਕਿ ਹੁਣ ਉਹਨਾਂ ਲਈ ਹੋਈ ਆ ਵੀ ਫਟਾਫਟ ਤੁਸੀਂ ਆਪਣੇ ਨਾ ਹੁਣ ਆਰਡਰ ਦੇ ਲਿਓ। ਇਦਾਂ ਰਹੂ ਇਹਦਾ ਦੁਪੱਟਾ, ਦੁਪੱਟਾ ਇਹਦਾ ਵਾਈਟ ਬਲੈਕ ਨਾਲ ਕੰਟਰਾਸਟ ਰਹੂ, ਬਹੁਤ ਸੋਹਣੀ ਅਲੱਗ ਜਿਹਾ ਡਿਫਰੈਂਟ ਜਿਹਾ ਪੀਸ ਆ ਇਹ। ਜਿਹਨੂੰ ਭੈਣ ਨੂੰ ਚਾਹੀਦਾ ਹੋਇਆ ਫਟਾਫਟ ਲੈ ਲਿਓ ਸਕਰੀਨਸ਼ਾਟ। ਨੰਬਰ ਰਹੂਗਾ ਦੋ, ਦੋ ਨੰਬਰ ਪੀਸ ਰਹੂਗਾ ਜੀ। ਆ ਲਓ ਜੀ, ਕੱਪੜਾ ਬਹੁਤ ਪਿਆਰਾ, ਕੱਪੜੇ ਕੰਨਿਓ ਬੇਫਿਕਰ ਰਹੋ, ਬਹੁਤ ਸੋਹਣਾ ਕੱਪੜਾ। ਜੋ ਚੀਜ਼ ਅਸੀਂ ਦੱਸ ਰਹੇ ਹਾਂ, ਫੀਲ ਕਰ ਰਹੇ ਹਾਂ, ਸੇਮ ਚੀਜ਼ ਤੁਹਾਡੇ ਤੱਕ ਪਹੁੰਚੂਗੀ। ਆ ਲਓ, ਇਹ ਵੀ ਪ੍ਰਿੰਟ ਬਹੁਤ ਪਿਆਰਾ, ਬਹੁਤ ਵਾਈਟ ਇਹਦਾ ਸਾਰਾ ਬੇਸ ਰਹੂਗਾ, ਵਿੱਚ ਕਲਰਫੁਲ ਸਾਰੀ ਪ੍ਰਿੰਟਿੰਗ ਰਹੂਗੀ। ਨਾਲ ਇਹਦੇ ਵੀ ਸੇਮ ਆ ਰਿਹਾ ਜੀ ਦੁਪੱਟਾ ਵਿਸਕੋਸ ਮਸਲੀਨ ਦਾ ਹੀ, ਸਾਰਿਆਂ ਦੇ ਨਾਲ ਸੇਮ ਆ ਰਹੇ ਨੇ ਮਸਲੀਨ ਦੇ ਡਿਜੀਟਲ ਦੁਪੱਟੇ, ਠੀਕ ਹੈ ਜੀ। ਇਹਦਾ ਨੰਬਰ ਰਹੂਗਾ ਜੀ ਤਿੰਨ, ਤਿੰਨ ਨੰਬਰ ਇਹ ਸੂਟ ਰਹੂਗਾ।
ਜਾਣੀ ਕਿ ਇੰਨੇ ਸੋਹਣੇ ਪੀਸ ਆ, ਮੈਂ ਕਹਿੰਦੀ ਹਾਂ ਜੇ ਇਹਨਾਂ ਦੇ ਸਾਨੂੰ ਪੰਜਾਹ ਪੀਸ ਵੀ ਮਿਲ ਜਾਣ, ਅਸੀਂ ਪੰਜਾਹ ਪੀਸ ਵੀ, ਸੌ ਪੀਸ ਵੀ ਚੱਕ ਲਾਂਗੇ, ਜੇ ਸਾਨੂੰ ਇਹਨਾਂ ਵਿੱਚ ਡਿਜ਼ਾਈਨਿੰਗ, ਪ੍ਰਿੰਟਿੰਗ ਸਭ ਕੁਝ ਮਿਲ ਜਾਵੇ। ਕਿਉਂਕਿ ਇੱਕ ਨਾਲ ਦੇ ਤਾਂ ਪੀਸ ਮਿਲ ਰਹੇ ਨੇ, ਬਟ ਸੇ ਹੋਰ ਇਦੂੰ ਵੱਧ ਇਹਨਾਂ 'ਚ ਕੋਈ ਵੀ ਹੁਣ ਪ੍ਰਿੰਟ ਪਿੱਛੇ ਅਵੇਲੇਬਲ ਹੈ ਨਹੀਂਗੇ ਜੀ। ਸਟਾਕ ਪਿੱਛੋਂ ਵੀ ਕਲੀਅਰ ਹੋ ਚੁੱਕਿਆ ਵਾ। ਨਿਊ ਪ੍ਰਿੰਟ ਕਦੋਂ ਬਣਨਗੇ, ਕਦੋਂ ਆਉਣਗੇ, ਕਹਿ ਨਹੀਂ ਸਕਦੇ। ਇਸ ਲਈ ਹੁਣ ਆਪਣੇ ਫਟਾਫਟ ਲੈ ਲਿਓ ਸਕਰੀਨਸ਼ਾਟ। ਤੇ ਜਿਹੜੀਆਂ ਭੈਣਾਂ ਵੇਟ ਤੇ ਬੈਠੀਆਂ ਸੀ ਖਾਸ ਕਰ ਉਹ, ਤੁਸੀਂ ਆਪਣਾ ਫਟਾਫਟ ਵੀਡੀਓ ਪੈਣ ਸਾਰ ਆਪਣੇ ਸਕਰੀਨਸ਼ਾਟ ਦੇਣੇ ਆ, ਜਿਨ੍ਹਾਂ ਨੇ ਪਿਛਲੀ ਵਾਰ ਸੋਲਡ ਆਊਟ ਦੇ ਮੈਸੇਜ ਲਏ ਨੇ। ਨੰਬਰ ਰਹੂਗਾ ਜੀ ਚਾਰ, ਨਾਲ ਸੇਮ ਮਸਲੀਨ ਦਾ ਹੀ ਦੁਪੱਟਾ। ਪ੍ਰਿੰਟਿੰਗ ਇੱਕ ਤੋਂ ਇੱਕ ਆਈ ਆ, ਪ੍ਰਿੰਟਿੰਗ ਕੋਈ ਵੀ ਛੱਡਣ ਵਾਲਾ ਨਹੀਂ, ਕੋਈ ਵੀ ਸੂਟ ਛੱਡਣ ਵਾਲਾ ਨਹੀਂ ਹੈਗਾ ਅੱਜ ਦੀ ਵੀਡੀਓ ਦਾ। ਕੱਪੜਾ ਤਾਂ ਇੰਨਾ ਸੋਹਣਾ ਆ ਹੀ ਰਿਹਾ, ਪ੍ਰਿੰਟ ਵੀ ਬਹੁਤ ਸੋਹਣੇ ਆ ਰਹੇ ਆ ਇਹਨਾਂ ਦੇ। ਬਾਕੀ ਫਿਰ ਕੱਪੜੇ ਦੀ ਫੁੱਲ ਔਨ ਉਹ ਹੈਗੀ ਆ ਵੀ ਇਹਨੂੰ ਕੁਝ ਵੀ ਨਹੀਂ ਹੋਣਾ, ਜਿਵੇਂ ਮਰਜ਼ੀ ਪਾਇਓ ਹੰਡਾਇਓ। ਇੰਨੀ ਸੋਹਣੀ ਸ਼ਾਈਨ ਆ ਇਹਦੇ ਵਿੱਚ, ਕੱਪੜੇ ਦੇ ਵਿੱਚ ਬਹੁਤ ਪਿਆਰਾ ਬੇਸ ਆ, ਬਹੁਤ ਹੀ ਸੋਹਣਾ, ਬਿਲਕੁਲ ਬਟਰ ਵਾਂਗੂ ਹੈਗਾ ਇਹਦਾ ਸਾਰਾ ਜਿਹੜਾ ਸਟੱਫ ਲੱਗਿਆ ਹੋਇਆ। ਨਾਲ ਸੇਮ ਆ ਰਿਹਾ ਜੀ ਦੁਪੱਟਾ। ਨੰਬਰ ਰਹੂਗਾ ਜੀ ਪੰਜ, ਪੰਜ ਨੰਬਰ ਇਹ ਸੂਟ ਰਹੂਗਾ। ਆ ਲਓ, ਨੈਕਸਟ ਵਾਲਾ ਦੇਖ ਲਓ, ਇਹ ਵੀ ਬਹੁਤ ਸੋਹਣਾ ਲਾਈਟ ਸਕਾਈ ਬਲੂ ਜਿਹਾ ਕਲਰ ਆ, ਬੇਬੀ ਬਲੂ ਵੀ ਕਹਿ ਸਕਦੇ ਆ। ਬਹੁਤ ਸੋਹਣੀ ਪ੍ਰਿੰਟਿੰਗ ਹੋਈ ਆ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਆ। ਨਾਲ ਸੇਮ ਆ ਰਿਹਾ ਜੀ ਪ੍ਰਿੰਟਡ ਹੀ ਦੁਪੱਟਾ। ਨੰਬਰ ਰਹੂਗਾ ਜੀ ਛੇ, ਛੇ ਨੰਬਰ ਇਹ ਸੂਟ ਰਹੂਗਾ। ਲਓ ਜੀ, ਇਹ ਵੀ ਪ੍ਰਿੰਟ ਦੇਖ ਲਓ, ਇਹ ਬਹੁਤ ਸੋਹਣਾ ਪ੍ਰਿੰਟ ਹੈ। ਇਹ ਵੀ ਸ਼ਾਇਦ ਪਿਛਲੇ ਵਾਰ ਵੀ ਇਹ ਸੇਮ ਪ੍ਰਿੰਟ ਆਪਣੇ ਕੋਲ ਆਇਆ ਸੀਗਾ, ਸੋ ਰਿਪੀਟ ਦੇ ਵਿੱਚ ਆ ਚੁੱਕਿਆ ਦੁਬਾਰਾ। ਜਿਹੜੀਆਂ ਭੈਣਾਂ ਨੇ ਇਹਨਾਂ ਲਈ ਸਕਰੀਨਸ਼ਾਟ ਲਿਆ ਹੈਗਾ ਸੀਗਾ ਵੀ ਇਹ ਵਾਲੇ ਪ੍ਰਿੰਟ ਦੇ, ਤਾਂ ਇਹਦੇ ਨਾਲ ਦੇ ਸਾਡੇ ਕੋਲ ਮੈਨੂੰ ਲੱਗਦਾ ਸ਼ਾਇਦ ਸਿੰਗਲ ਪੀਸ ਹੀ ਹੈ ਜੀ। ਇਹਦੇ ਵਿੱਚ ਕਲਰ ਸ਼ਾਇਦ ਦੋ ਮਿਲ ਜਾਣਗੇ। ਨੰਬਰ ਰਹੂਗਾ ਸੱਤ ਤੇ ਨਾਲ ਇਹਦੇ ਸੇਮ ਮਿਲੂਗਾ ਦੁਪੱਟਾ। ਆ ਲਓ, ਸੇਮ ਦੁਪੱਟਾ। ਪ੍ਰਾਈਸ ਸਾਰੇ ਸੂਟਾਂ ਦੀ ਸੇਮ ਰਹੂਗੀ ਇੱਕ ਹਜ਼ਾਰ। ਪਿਛਲੀ ਵੀਡੀਓ ਦਾ ਵੀ ਇੱਕ ਹਜ਼ਾਰ ਹੀ ਸੀ, ਹੁਣ ਵੀ ਇੱਕ ਹਜ਼ਾਰ ਹੀ ਹੈ। ਜਿਹੜਾ ਮਰਜ਼ੀ ਸੂਟ ਤੁਸੀਂ ਚੱਕ ਲਿਓ। ਇਹਦੇ ਵਿੱਚ ਦੇਖੋ ਦੂਜਾ ਕਲਰ ਆ ਪਰਪਲ ਸ਼ੇਡ। ਦੋਨੇ ਕਲਰ ਬਹੁਤ ਪਿਆਰੇ ਆਏ ਨੇ, ਜਿਹੜਾ ਮਰਜ਼ੀ ਕਲਰ ਲੈ ਲਿਓ ਤੁਸੀਂ।
ਆ ਲਓ ਜੀ, ਇਹ ਵੀ ਪ੍ਰਿੰਟ ਬਹੁਤ ਸੇਮ ਡਿਜ਼ਾਈਨਿੰਗ ਆ, ਇਹ ਦੋਨੇ ਪੀਸਾਂ ਦੀ ਡਿਜ਼ਾਈਨਿੰਗ ਸੇਮ ਆ, ਬਾਕੀ ਸਾਰੇ ਸੋਲੋ ਸੋਲੋ ਆਏ ਨੇ ਜੀ। ਇਹਦੇ ਵਿੱਚ ਵੀ ਸੇਮ ਕੱਪੜਾ ਪੂਰਾ ਪੰਜ ਮੀਟਰ ਮਿਲੂਗਾ, ਕੱਪੜੇ ਦੀ ਕੋਈ ਕੱਟ ਕੰਨੀਓ ਕਿਸੇ ਕੰਨੀਓ ਕੋਈ ਕਸਰ ਨਹੀਂ। ਬਸ ਇਹ ਸੋਚ ਲਓ ਵੀ ਜਦੋਂ ਆਪਣੀਆਂ ਮਿੱਲਾਂ ਬਣਾਉਂਦੀਆਂ ਨੇ ਫੈਬਰਿਕ ਨੂੰ, ਤਾਂ ਪਿੱਛੇ ਜਿਹੜੀ ਵਿਸਕੋਸ ਦੇ ਦੋ ਦੋ ਤਿੰਨ ਤਿੰਨ ਹਜ਼ਾਰ ਦੇ ਸੂਟ, ਪੰਦਰਾਂ ਸੌ ਦੇ ਸੂਟ ਦੇ ਵਿੱਚ ਜਿਹੜਾ ਪਿੱਛੇ ਸਟੱਫ ਬਚ ਰਿਹਾ ਵਾ, ਤਾਂ ਉਹਨਾਂ ਨੂੰ ਪ੍ਰਿੰਟ ਕਰਕੇ ਇਹ ਆਲ ਓਵਰ ਕਰਕੇ ਨਾਲ ਇਹਨਾਂ ਨੇ ਮਸਲੀਨ ਦੇ ਦੁਪੱਟੇ ਡਿਜੀਟਲ ਲਗਾ ਦਿੱਤੇ ਆ। ਕੱਪੜਾ ਇੰਨਾ ਜ਼ਿਆਦਾ ਪ੍ਰੀਮੀਅਮ ਲੱਗਿਆ ਹੋਇਆ, ਬਹੁਤ ਸੋਹਣਾ। ਜਿਨ੍ਹਾਂ ਦੇ ਵੀ ਭੈਣਾਂ ਦੇ ਹੱਥਾਂ ਵਿੱਚ ਗਿਆ ਤਾਂ ਸਾਰਿਆਂ ਨੇ ਬਹੁਤ ਸੋਹਣਾ ਰਿਸਪੌਂਸ ਦਿੱਤਾ, ਬਹੁਤ ਹੀ ਪਿਆਰਾ ਜਿਹਾ। ਲਓ ਜੀ, ਨੈਕਸਟ ਵਾਲਾ ਡਿਜ਼ਾਈਨ ਚੈੱਕ ਕਰ ਲਓ। ਇਹ ਵੀ ਪਰਪਲ ਟੋਨ ਦੇ ਉੱਪਰ ਆ, ਇਹ ਵੀ ਬਹੁਤ ਵਧੀਆ, ਬਹੁਤ ਸੋਹਣਾ ਜਿਹਾ ਫੁੱਲ ਫਲਾਵਰਿੰਗ ਤੋਂ ਕੁਝ ਹਟ ਕੇ ਜਿਓਮੈਟ੍ਰੀਕਲ ਜਿਹਾ ਡਿਜ਼ਾਈਨ ਆ ਗਿਆ। ਨਾਲ ਇਹਦੇ ਸੇਮ ਆ ਰਹੇ ਨੇ ਜੀ ਦੁਪੱਟੇ। ਇਹਦਾ ਨੰਬਰ ਰਹੂਗਾ ਜੀ ਨੌ, ਨੌ ਨੰਬਰ ਇਹ ਸੂਟ ਰਹੂਗਾ। ਲਓ ਜੀ, ਨੈਕਸਟ ਵਾਲਾ ਦੇਖ ਲਓ, ਇਹ ਵੀ ਬਹੁਤ ਪਿਆਰਾ ਪ੍ਰਿੰਟ ਆ। ਆ ਲਓ ਜੀ, ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰੀ ਪ੍ਰਿੰਟਿੰਗ ਹੋਈ ਆ। ਬਹੁਤ ਹੀ ਯਾਨੀ ਕਿ ਅਲੱਗ-ਅਲੱਗ ਹਰੇਕ ਪ੍ਰਿੰਟ ਆਪਦੀ ਅਲੱਗ ਜਿਹੀ ਲੁੱਕ ਦੇ ਰਿਹਾ, ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਹੀ ਪਿਆਰਾ ਜਿਹਾ। ਨਾਲ ਇਹਦੇ ਸੇਮ ਆ ਰਿਹਾ ਜੀ ਦੁਪੱਟਾ। ਨੰਬਰ ਰਹੂਗਾ ਜੀ ਦਸ, ਦਸ ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਅੱਜ ਦੀ ਵੀਡੀਓ ਦਾ ਲਾਸਟ ਸੂਟ, ਗਿਆਰਾਂ ਹੀ ਸੂਟ ਨੇ, ਮੈਂ ਫਿਰ ਤੋਂ ਰਿਪੀਟ ਕਰ ਰਹੀ ਹਾਂ। ਫੈਬਰਿਕ ਇੰਨਾ ਸੋਹਣਾ, ਇੰਨਾ ਫਾਈਨ ਆ, ਪੂਰਾ ਵਧੀਆ ਫੈਬਰਿਕ ਆ। ਬਸ ਆਪਣੇ ਸਕਰੀਨਸ਼ਾਟ ਵੀਡੀਓ ਪੈਣ ਸਾਰ ਦੇ ਦਿਓ ਤੇ ਨਾਲ ਦੀ ਨਾਲ ਪੇਮੈਂਟ ਡਨ ਕਰ ਦਿਓ ਤਾਂ ਕਿ ਤੁਹਾਡੇ ਆਰਡਰ ਦੀ ਬੁਕਿੰਗ ਨਾਲ ਦੀ ਨਾਲ ਹੋ ਸਕੇ। ਪਿਸਤਾ ਗ੍ਰੀਨ ਕਲਰ ਆ ਜੀ ਇਹ, ਨੰਬਰ ਰਹੂਗਾ ਗਿਆਰਾਂ, ਨਾਲ ਸੇਮ ਆ ਰਿਹਾ ਇਹਦੇ ਵੀ ਦੁਪੱਟਾ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਪੂਰੀ ਸੁਪਰ ਆ, ਇਹਦੇ ਬਾਰੇ ਸੋਚਣ ਦੀ ਕੁਝ ਵੀ ਲੋੜ ਨਹੀਂ, ਬਸ ਤੁਸੀਂ ਨਾਲ ਦੀ ਨਾਲ ਆਪਣੀ ਪੇਮੈਂਟ ਕਰ ਦਿਓ ਜਿਹੜਾ ਵੀ ਪ੍ਰਿੰਟ ਤੁਹਾਨੂੰ ਸੋਹਣਾ ਲੱਗਿਆ ਹੋਵੇ। ਸੋ ਜਾਣ ਤੋਂ ਪਹਿਲਾਂ ਭੈਣ ਬਣ ਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਬੈਲ ਦਾ ਆਈਕਨ ਪ੍ਰੈਸ ਕਰ ਲਓ ਤਾਂ ਕਿ ਡੇਲੀ ਵੀਡੀਓ ਸਾਡੀਆਂ ਆਉਂਦੀਆਂ ਨੇ, ਹਮੇਸ਼ਾ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਆ। ਸੋ ਹਰ ਤਰ੍ਹਾਂ ਦੀ ਵੈਰਾਈਟੀ ਲੈ ਕੇ ਆਉਂਦੇ ਆ, ਸਸਤੀ ਤੋਂ ਸਸਤੀ, ਮਹਿੰਗੀ ਤੋਂ ਮਹਿੰਗੀ, ਹਰ ਤਰ੍ਹਾਂ ਦਾ ਤੁਹਾਡੇ ਲਈ ਲੈ ਕੇ ਆਉਂਦੇ ਆ ਕਨਸੈਪਟ ਸਾਰਾ ਵੀਕ। ਸੋ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਆਈਕਨ ਜ਼ਰੂਰ ਪ੍ਰੈਸ ਕਰ ਲਓ। ਜਿਹੜੀਆਂ ਭੈਣਾਂ ਨੇ ਗਰੁੱਪ ਜੁਆਇਨ ਕਰਨਾ, ਗਰੁੱਪ ਜਦੋਂ ਤੁਸੀਂ ਇਹੀ ਨੰਬਰ ਤੇ ਜਿਹੜਾ ਸਕਰੀਨ ਤੇ ਸ਼ੋਅ ਹੋ ਰਿਹਾ ਮੈਸੇਜ ਕਰਦੇ ਹੋ ਤੇ ਨਾਲ ਦੀ ਨਾਲ ਲਿੰਕ ਪ੍ਰੋਵਾਈਡ ਹੁੰਦਾ, ਤੁਸੀਂ ਉਹਨੂੰ ਕਲਿੱਕ ਕਰਕੇ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ, ਠੀਕ ਹੈ ਜੀ। ਚਲੋ ਜੀ, ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਜਾਇਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।